ਹਰਪ੍ਰੀਤ ਜਨੂ ਤੇ ਲਾਪਰੀ ਨੂੰ ਅੱਜ ਕੋਰਟ ਵਿੱਚ ਪੇਸ਼ ਕਰਾਇਆ ਗਿਆ ਕੀ ਉਹਨਾਂ ਦਾ ਅੰਦਰ ਗੱਲਬਾਤ ਹੋਈ ਤੁਹਾਡੀ ਕੋਰਟ ਨੂੰ ਦੇਖੋ ਜੀ ਅੰਦਰ ਇਦਾਂ ਪੁਲਿਸ ਦੋ ਦਿਨ ਅੰਦਰ ਮਾਨ ਲੈ ਕੇ ਗਈ ਸੀ ਸੈਸ਼ਨ ਕੋਲੋਂ ਤੇ ਅੱਜ ਇਹਨਾਂ ਨੇ ਪੇਸ਼ ਕਰਕੇ ਕੋਈ ਵੀ ਫਰਦਰ ਸਾਡੇ ਕੋਲੋਂ ਨਾ ਕੋਈ ਲਿੰਕ ਲੱਭਿਆ ਤੇ ਨਾ ਹੀ ਸਾਡੇ ਕੋਲੋਂ ਕੋਈ ਰਿਕਵਰੀ ਹੋਈ ਹੈ ਨਾ ਹੀ ਕੋਈ ਕਰੰਸੀ ਹੋਈ ਹੈ ਸਾਡੇ ਕੋਲੋਂ ਰਿਕਵਰ ਕੁਝ ਵੀ ਰਿਕਵਰ ਨਹੀਂ ਹੋਇਆ ਸਾਡੇ ਕੋਲੋਂ ਫਰਦਰ ਤੇ ਹੁਣ ਜੁਡੀਸ਼ਲ ਕਰ ਦਿੱਤਾ ਗਿਆ ਜੀ ਕੀ ਰਿਮਾਂਡ ਕਹਿੰਦੇ ਸੀ ਰਿਮਾਂਡ ਨੂੰ ਮੋੜਦਾ ਵੀ ਨਹੀਂ ਜੀ ਨਹੀਂ ਅਜੇ ਰਿਮਾਂਡ ਤਾਂ ਨਹੀਂ ਜੁਡੀਸ਼ੀਅਲ ਹੋ ਗਿਆ ਜੀ ਇਹਨਾਂ ਦਾ ਜਲੰਧਰ ਇੱਕ ਕੋਰਟ ਦੇ ਵਿੱਚ ਜਿਹੜੀ ਵੀਡੀਓ ਇਹਨਾਂ ਨੇ ਬਰਾਫਰੀ ਦਿਖਾਈ ਆ ਉਹਦੇ ਕੀ ਉਹ ਕਿਸੇ ਲੱਗਦੀ ਹੈ ਜਿਹੜੀ ਇਹਨਾਂ ਨੇ ਮੌਕੇ ਤੋਂ ਵੀਡੀਓ ਬਣਾਈ ਹੈ ਜੀ ਮੌਕੇ ਤੋਂ ਵੀਡੀਓ ਬਣਾਈ ਹੋਏ ਇਹਨਾਂ ਨੇ ਹਜੇ ਤੱਕ ਕੋਰਟ 'ਚ ਨਹੀਂ ਪੇਸ਼ ਕੀਤੀ ਜੀ ਉਹਦੀ ਕਾਪੀ ਕੋਰਟ 'ਚ ਨਹੀਂ ਪੇਸ਼ ਕੀਤੀ ਜਿੱਦਾਂ ਇੱਥੇ ਕੋਰਟ ਦੇ ਵਿੱਚੋਂ ਲੋਅਰ ਕੋਰਟ 'ਚੋਂ ਰਿਮਾਂਡ ਕੈਨਸਲ ਕਰਤਾ ਸੀ ਹਾਈ ਸੈਸ਼ਨ ਤੋਂ ਮਿਲਿਆ ਉਹਦੇ ਬਾਰੇ ਜੱਜ ਸਾਹਿਬ ਨੇ ਕੀ ਕਿਹਾ ਉਹਦੇ ਬਾਰੇ ਵੀ ਜੀ ਇਦਾਂ ਜੋ ਕੋਰਟ ਦਾ ਹੁਕਮ ਆ ਉਹ ਮੰਨਣਾ ਪਿਆ ਜੀ ਮੰਨਣਾ ਹੀ ਪੈਣਾ ਸੀ ਤੇ ਹੁਣ ਅੱਜ ਪੇਸ਼ ਕੀਤਾ ਤੇ ਅੱਜ ਤਾਂ ਸਾਡੇ ਕੋਲ ਰਿਕਵਰ ਕੁਝ ਨਹੀਂ ਹੋਇਆ ਜੋ ਲੋਅਰ ਕੋਰਟ ਨੇ ਪਹਿਲਾਂ ਦੇਖ ਕੇ ਇਹਨਾਂ ਨੂੰ ਜੁਡੀਸ਼ੀਅਲ ਭੇਜਿਆ ਸੀ ਉਹੀ ਅੱਜ ਹੋਇਆ ਦੁਆਰਾ ਅੱਜ ਕੁਝ ਬ੍ਰਾਮਪਤੀ ਕੁਝ ਹੋ ਨਹੀਂ ਕੋਈ ਬ੍ਰਾਮਪਤੀ ਕੋਈ ਲਿੰਕ ਨਹੀਂ ਸਾਡੇ ਕੋਲ ਪੁਲਿਸ ਦਾ ਪੱਖ ਕੀ ਰਿਹਾ ਪੁਲਿਸ ਦਾ ਪੱਖ ਵੀ ਕੋਈ ਨਹੀਂ ਰਿਹਾ ਜੀ ਐਸੱਚ ਇਦਾਂ ਦਾ ਕੁਝ ਤਾਂ ਕਿਉਂਕਿ ਕੁਝ ਸਾਡੇ ਅਸੀਂ ਬੇਗੁਨਾ ਜੀ ਠੀਕ ਹੈ ਸਾਡੇ ਕੋਲੋ ਬੇਗੁਨਾਹੀ ਸਬੂਤ ਹੁੰਦੀ ਵੀ ਆ ਅੱਗੇ ਵੀ ਹੋਊਗੀ ਠੀਕ ਹੈ ਹਾਂਜੀ ਹਾਂਜੀ ਮਤਲਬ ਕਹਿੰਦਾ ਕੋਡ ਕਹਿੰਦੇ ਨਜਾਇਜ਼ ਆ ਇਹ ਦੋਨੋਂ ਜੁੰਦੇ ਆ ਨਾ ਦੇਖੋ ਜੀ ਬਿਲਕੁਲ ਨਜਾਇਜ਼ ਆ ਡੇ 1 ਤੋਂ ਮੈਂ ਫੋਲੋ ਕਰ ਰਿਹਾ ਇਸ ਕੇਸ ਨੂੰ ਡੇ 1 ਤੋਂ ਮੈਂ ਇਹੀ ਗੱਲ ਕਹਿ ਰਿਹਾ ਐਸ ਪਰ देयर ਐਫ ਆਈ ਆਰ ਕਿ ਇਹ ਸਿਰਫ ਸਾਨੂੰ ਡਿਫੇਮ ਕਰਨ ਲਈ ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਆ ਤਾਂ ਕਿ ਸਾਡਾ ਭਾਈ ਅਮਰਤਪਾਲ ਸਿੰਘ ਉਹਨਾਂ ਨਾਲ ਨਾਮ ਜੁੜਦਾ ਹਾਂਜੀ ਇਸ ਦਾ ਮੈਂ ਉਹਨਾਂ ਦਾ ਬ੍ਰਦਰ ਆ ਮਤਲਬ ਹਰਪ੍ਰੀਤ ਸਿੰਘ ਉਹਨਾਂ ਦੇ ਬ੍ਰਦਰ ਆ ਸਾਡੇ ਜਿਹੜੇ ਕਲਾਇੰਟ ਹੈਗੇ ਨੇ ਤੇ ਇਸ ਕਰਕੇ ਸਾਨੂੰ ਡਿਫੇਮ ਕੀਤਾ ਜਾ ਰਿਹਾ ਆ ਆਦਰਵਾਇਜ਼ ਸਾਡੇ ਕੋਲੋਂ ਨਾ ਕੁਝ ਰਿਕਵਰ ਹੋਇਆ ਸੀ ਪਹਿਲਾਂ ਨਾ ਹੁਣ ਦੁਬਾਰਾ ਰਿਕਵਰ ਹੋਇਆ ਕੁਝ ਕੀ ਇਹਨਾਂ ਨੇ ਜ਼ਮਾਨਤ ਲਈ ਹੋਈ ਆ ਤੇ ਜ਼ਮਾਨਤ ਲੱਗੀ ਹੋਈ ਆ ਕਿਹੜੀ ਤਰੀਕੇ ਜ਼ਮਾਨਤ ਦੀ 23 ਤਰੀਕ ਨੂੰ ਸੁਣਵਾਈ ਆ ਜੀ ਉਹਦੀ ਠੀਕ ਤੇ